Punjab ਬੋਲਦਾ ਸ਼ੋਅ ਦੇ ਵਿੱਚ ਅੱਜ ਮੌੜ ਮੰਡੀ ਦੇ ਵੇ ਕਸਬਾ ਮੌੜ ਅ, ਖੁਰਦ ਵਿਖੇ ਖੜੇ ਆ। ਆਓ ਅਸੀਂ ਗੱਲ ਕਰਦੇ ਹਾਂ ਇੱਥੇ ਕੀ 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 ਸਮੱਸਿਆ ਹੈ। ਕੀ ਨਾਮ ਹੈ ਤੁਹਾਡਾ ਜੀ?
ਗੁਰਮੇਲ ਸਿੰਘ ਮੇਰਾ ਨਾਮ ਆ ਜੀ।
ਅੱਛਾ ਜੀ।
ਇੱਥੇ ਜਿਹੜੀ ਸਮੱਸਿਆ ਹੈਗੀ, ਤੁਸੀਂ ਫਾਟਕ ਤੋਂ ਲਾ ਕੇ ਤੁਸੀਂ ਇਹ ਰਾਜਗੜ੍ਹ, ਕੁੱਬੇ, ਟਾਹਲਾ ਸਾਹਿਬ, ਸੰਦੋਹਾ, ਇਹ ਘੱਟੋ ਘੱਟ ਸੱਠ ਪੈਂਹਠ ਸੱਤਰ ਪਿੰਡਾਂ ਦਾ ਰਸਤਾ ਹੈ। ਤੁਸੀਂ ਇੱਧਰ ਜਾ ਕੇ ਕੈਮਰਾ ਘੁਮਾ ਕੇ ਦੇਖੇ ਉਹ ਵੀ ਉੱਥੋਂ ਦੇ ਹਾਲਾਤ ਕੀ ਨੇਗੇ। ਆਹ ਜਿੱਥੇ ਆਪਾਂ ਖੜੇ, ਇਹ ਹੈਗਾ ਸ਼ਹੀਦ ਬਨਵਾਰੀ ਰੋਡ। ਤੁਸੀਂ ਆਹ ਵੀਡੀਓ ਕੀਤੀ ਹੈ ਜਾਂ ਫੋਟੋਆਂ ਲਈਆਂ, ਇਹਨਾਂ ਦੇ ਦੇਖ ਲਓ ਵੀ ਸ਼ਹੀਦ ਬਨਵਾਰੀ ਰੋਡ ਹੈ ਕਿ ਇਹ ਇਕੱਲਾ ਬਿਮਾਰੀ ਰੋਡ ਆ। ਕਿਉਂ ਇੱਥੇ ਅੱਜ ਐਡੇ ਹਾਲਾਤ ਮਾੜੇ ਨੇਗੇ? ਸਰਕਾਰ ਐਡੀ ਨਿਕੰਮੀ ਆ, ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ ਉਹ ਵੀ ਐਡਾ ਨਿਕੰਮਾ ਹੈ, ਜਿਹੜਾ ਸੀਵਰੇਜ ਬੋਰਡ ਹੈ ਕੋਈ ਸੁਣਨ ਨੂੰ ਤਿਆਰ ਨਹੀਂ, ਕੋਈ ਮੰਨ ਕੇ ਚੱਲ ਕਿਸੇ ਦੀ ਗੱਲ ਮੰਨਣ ਨੂੰ ਤਿਆਰ ਨਹੀਂਗਾ। ਇੱਥੇ ਅਸੀਂ ਦੁੱਖ ਰੋ ਰੋ ਕੇ ਬਹੁਤ ਟਾਈਮ ਦੇ ਅਸੀਂ ਥੱਕ ਚੁੱਕੇ ਆਂਗੇ। ਇਹਨਾਂ ਨੇ ਕੀ ਆ, ਅੱਜ ਤੱਕ ਕੋਈ ਵੀ ਕਿਸੇ ਅਫਸਰ ਨੇ ਸਾਡੀ ਗੱਲ ਨਹੀਂ ਸੁਣੀ। ਕਿਉਂ ਜਿਹੜੀ ਸਰਕਾਰ ਹੈ, ਸਰਕਾਰ ਹੀ ਐਡੀ ਨਿਕੰਮੀ ਬਣੀ ਹੋਈ ਹੈ, ਕਿਉਂ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਇਸ ਨੂੰ ਕੀ ਤੁਸੀਂ ਸ਼ਹੀਦੀ ਬ- ਸ਼ਹੀਦ ਬਨਵਾਰੀ ਰੋਡ ਮੰਨ ਲਓਗੇ? ਪਹਿਲੀ ਗੱਲ ਤਾਂ ਤੁਹਾਨੂੰ ਅਸੀਂ ਪੱਤਰਕਾਰਾਂ ਨੂੰ ਤੁਹਾਨੂੰ ਹੀ ਸਵਾਲ ਪੁੱਛਦੇ ਹਾਂ ਵੀ ਆਹ ਤੁਸੀਂ ਦੇਖੋ ਜਿਹੜੇ ਹਾਲਾਤ ਨੇ, ਇਹ ਕੀ ਸ਼ਹੀਦ ਬਨਵਾਰੀ ਰੋਡ ਕਹਿਣ ਦੇ ਯੋਗ ਹੈਗੇ ਕਿ ਨਹੀਂ ਹੈਗੇਗੇ? ਇੱਥੋਂ ਸ਼ਹੀਦ ਪਹਿਲੀ ਗੱਲ ਤਾਂ ਬਨਵਾਰੀ ਰੋਡ ਕੱਟਣਾ ਚਾਹੀਦਾ ਹੈਗਾ, ਇਹਨੂੰ ਨਾ ਹੀ ਕੱਟਣਾ ਚਾਹੀਦਾ ਹੈਗਾ। ਕਿਉਂ ਸ਼ਹੀਦ ਬਨਵਾਰੀ ਰੋਡ ਦੇ ਉੱਤੇ ਕਿਉਂ ਐਡੇ ਭੈੜੀ ਹਾਲਾਤ ਨੇ? ਕਿਉਂ ਦਲਿਤ ਸਮਾਜ ਦੇ ਵਿੱਚੋਂ ਆ ਰਿਹਾ ਹੈਗਾ? ਇੱਥੋਂ ਦੇ ਜਿਹੜੇ ਹਾਲਾਤ ਨੇ, ਸਾਡੇ ਸਕੂਲਾਂ ਦੇ ਵਿੱਚ ਬੱਚੇ ਨਹੀਂ ਜਾ ਸਕਦੇ, ਬਾਜ਼ਾਰ 'ਚ ਅਸੀਂ ਨਹੀਂ ਜਾ ਸਕਦੇ, ਕੋਈ ਹੋਰ ਪਿੰਡਾਂ ਦੇ ਵਿੱਚ ਕਿਸੇ ਦਿਹਾੜੀ ਦੱਪੇ ਸੀ ਰਾਤ ਬਰਾਤੇ ਸਾਡਾ ਕੋਈ ਮਜ਼ਦੂਰ ਨਹੀਂ ਜਾ ਸਕਦਾਗਾ, ਨਾ ਕੋਈ ਕਿਸਾਨ ਜਾ ਸਕਦਾ, ਕੋਈ ਟਰੈਕਟਰ ਟਰਾਲੀ ਇੱਥੋਂ ਹੀ ਟਪਾ ਨਹੀਂ ਸਕਦਾ, ਕਿਉਂਕਿ ਐਡੇ ਹਾਲਾਤ ਇੱਥੋਂ ਦੇ ਮਾੜੇ ਹੋਏ ਹੋਏ ਨੇਗੇ ਨਿਕੰਮੀ ਸਰਕਾਰ ਦੇ ਕਾਰਨ।
ਕੀ ਚੀਜ਼ ਦੇ ਨਾਲ ਨੁਕਸਾਨ ਹੋਇਆ ਤੁਹਾਨੂੰ?
ਨੁਕਸਾਨ ਤਾਂ ਇੱਥੋਂ ਜੀ ਦੇਖੋ ਸਾਰਾ ਨੁਕਸਾਨ ਹੀ ਨੁਕਸਾਨ ਹੈਗਾ। ਦੇਖੋ ਲੋਕਾਂ ਦੇ ਸੱਟਾਂ ਫੇਟਾਂ ਵੀ ਵੱਜੀਆਂ, ਲੋਕ ਡਿੱਗਦੇ ਆ ਰੋਜ਼, ਬੱਚੇ ਡਿੱਗਦੇ ਨੇ ਸਕੂਲ ਦੇ ਵਿੱਚੋਂ ਜਾਂਦੇ ਜਾਂਦੇ ਵਾਪਸ ਮੁੜ ਆਉਂਦੇ ਹੈਗੇ। ਰੋਜ਼ ਦਾ ਇਹ ਹਾਲਾਤ ਨੇਗੇ ਇੱਥੋਂ ਦੇ। ਤੇ ਇੱਥੇ ਤੁਸੀਂ ਅੱਜ ਘਰ ਘਰ ਜਾ ਕੇ ਦੇਖ ਲਓ, ਹਰ ਇੱਕ ਦੇ ਘਰ ਦੇ ਵਿੱਚ ਦੋ ਬੰਦੇ, ਤਿੰਨ ਬੰਦੇ, ਬੱਚੇ, ਬਜ਼ੁਰਗ ਸਭ ਬਿਮਾਰ ਪੈਣਗੇ। ਕੋਈ ਵੀ ਅੱਜ ਤੱਕ ਟ੍ਰੀਟਮੈਂਟ ਜਾਂ ਕੋਈ ਡਾਕਟਰ ਨੇ ਆ ਕੇ ਇੱਥੋਂ ਚੈੱਕਅਪ ਨਹੀਂ ਕੀਤਾ ਵੀ ਕੀ ਬਿਮਾਰੀਆਂ ਕਿਸ ਕਾਰਨ ਲੱਗੀਆਂ, ਕਿਉਂ ਲੱਗੀਆਂ ਲੋਕਾਂ ਨੂੰ ਬਿਮਾਰੀਆਂ। ਬਿਮਾਰੀਆਂ ਇਸ ਕਾਰਨ ਲੱਗੀਆਂ ਇੱਥੇ ਕਿ ਉਹ ਸੀਵਰੇਜ ਦਾ ਪਾਣੀ ਹੈ, ਗਲੀ ਗਲੀ ਦੇ ਵਿੱਚ, ਘਰ ਘਰ ਦੇ ਵਿੱਚ ਤੁਰਿਆ ਫਿਰਦਾ ਹੈ। ਅੱਜ ਤੁਸੀਂ ਜੇ ਤੁਸੀਂ ਚੁੱਲ੍ਹਿਆਂ ਦੇ ਉੱਤੇ ਜਾ ਕੇ ਦੇਖੋ, ਘੱਟੋ ਘੱਟ ਦੋ ਦੋ ਤੇ ਚਾਰ ਚਾਰ ਇੰਚ ਦੇ ਸੁੰਡ ਤੁਰੇ ਫਿਰਦੇ ਨੇਗੇ। ਕੀ ਇਹ ਸਰਕਾਰ ਦੀ ਨਲਾਇਕੀ ਨਹੀਂ? ਸਰਕਾਰ ਦੀ ਇਹ ਕੋਈ ਐਡੀ ਘਟੀਆ ਸੋਚ ਹੈ ਜਿੰਨੀ ਵੀ ਕਹਦੇ। ਇੱਥੋਂ ਦਾ ਜਿਹੜਾ ਐਮਐਲਏ ਹੈ, ਐਡਾ ਐਮਐਲਏ ਨਿਕੰਮਾ ਹੈ, ਇੱਥੇ ਉਹਦੀ ਭੈਣ ਦਾ ਘਰ ਹੈ ਕੋਲੇ ਹੀ। ਘੱਟੋ ਘੱਟ ਨਾਂ ਵਾਲਾ ਉਹ ਅਹ, ਜਿਹੜਾ ਟੋਭਾ ਹੈਗਾ ਸਾਡਾ ਇੱਥੇ ਘੱਟੋ ਘੱਟ ਸੌ ਦੋ ਸੌ ਗਜ ਦੇ ਉੱਤੇ ਟੋਭਾ ਹੈਗਾ, ਜਿਹੜਾ ਪਾਣੀ ਖੜਾ ਹੈ ਨਾ, ਤੁਸੀਂ ਦੇਖਿਆ ਹੁਣ ਸੌਟ ਲੈਣਗੇ, ਇਹ ਸਾਰਾ ਸੌ ਗਜ ਦੇ ਉੱਤੇ ਟੋਭਾ ਹੈਗਾ। ਉਹਦੀ ਖੁਦ ਐਮਐਲਏ ਦੀ ਭੈਣ ਹੀ ਹੈ ਜਿਹੜੀ ਕਨਾਲ ਦੋ ਕਨਾਲ ਤਾਂ ਉਹ ਵੀ ਰੋਕੀ ਬੈਠੀ ਹੈ। ਅਸੀਂ ਕਹਿੰਦੇ ਵੀ ਤੁਸੀਂ ਪਹਿਲ ਕਰੋ, ਐਮਐਲਏ ਦੀ ਭੈਣ ਹੈ, ਦਿਲ ਵੱਡਾ ਕਰ, ਉਹ ਜਗ੍ਹਾ ਨੂੰ ਛੱਡ, ਦੂਜੇ ਵੀ ਛੱਡਣ। ਕਿਉਂ ਜੇ ਦੂਜੇ ਛੱਡਣਗੇ ਤੇ ਸਾਨੂੰ ਇੱਥੇ ਤਕਲੀਫ ਨਹੀਂ ਆਉਂਦੀ ਪਾਣੀ ਦੀ। ਵੱਡੀ ਗੱਲ ਕਿਉਂ ਪਾਣੀ ਦੀ ਤਕਲੀਫ ਇਹ ਨਹੀਂ ਆਉਂਦੀ, ਸੌ ਗਜ ਦੇ ਉੱਤੇ ਤਾਂ ਅਸੀਂ ਆਪ ਹੀ ਪੈਪਾ ਪੂਪਾ ਪਾ ਕੇ, ਜੇ ਨਹੀਂ ਸਰਕਾਰ ਕਰੂਗੀ, ਅਸੀਂ ਆਪ ਹੀ ਖਾਲੀਆਂ ਖੂਲੀਆਂ ਪੱਟ ਕੇ ਅਸੀਂ ਟੋਭੇ ਦੇ ਵਿੱਚ ਪਾ ਸਕਦੇ।
ਨਹੀਂ, ਹੁਣ ਤੁਹਾਡੀ ਸੀਵਰੇਜ ਸਮੱਸਿਆ ਹੈਗੀ ਹੈ ਕਿ ਨਹੀਂ ਹੈਗੀ?
ਸੀਵਰੇਜ ਦੀ ਪੂਰੀ ਸਮੱਸਿਆ ਜੀ। ਸੀਵਰੇਜ ਦੇਖੋ, ਇਹਨਾਂ ਨੇ ਪਾਈਪਾਂ ਪਾਈਆਂ ਜਿਹੜੀਆਂ, ਵੱਡੀ ਗੱਲ ਤੁਹਾਡੀ, ਸੀਵਰੇਜ ਦੀਆਂ ਪਾਈਪਾਂ ਪਾਈਆਂ, ਸਾਨੂੰ ਕੋਈ ਉਹਦਾ ਲਾਭ ਨਹੀਂ ਹੋਇਆ, ਸਾਨੂੰ ਉਹਦਾ ਕੋਈ ਫਾਇਦਾ ਹੀ ਨਹੀਂ ਹੋਇਆਗਾ, ਸਾਨੂੰ ਉਸ ਦਾ ਕੋਈ ਫਾਇਦਾ ਨਹੀਂ ਹੋਇਆਗਾ ਵੀ ਸੀਵਰੇਜ ਦੀਆਂ ਪਾਈਪਾਂ ਦਾ। ਇਹ ਚੀਜ਼ ਹੋਰ ਆ, ਲੰਮੇ ਸਮੇਂ ਤੋਂ ਜਦੋਂ ਦੀ ਸਰਕਾਰ ਬਣੀ ਉਦੋਂ ਤੋਂ ਇਹ ਸਾਰਾ ਸੀਵਰੇਜ ਬੰਦ ਹੈ। ਇਹ ਸੀਵਰੇਜ ਜਿੰਨੀਆਂ ਮਰਜ਼ੀ ਪਾਈਪਾਂ ਪਾ ਦੇਣ, ਵਿਸਾਖੀ ਦੀ ਹੋਰ ਪਾਈਪਾਂ ਪਾ ਦੇਣ ਇੰਨੀਆਂ ਮਰਜ਼ੀ, ਜਿੰਨਾ ਚਿਰ ਇਹ ਜੈਡ ਮਸ਼ੀਨਾਂ ਲਿਆ ਕੇ ਇਹ ਜੈਡ ਮਸ਼ੀਨਾਂ ਦੇ ਨਾਲ ਸੀਵਰੇਜ ਦੇ ਜਿਹੜੇ ਚੈਂਬਰ ਲੱਗੇ ਹੋਏ ਨੇ, ਸੀਵਰੇਜ ਦੇ ਢੱਕਣ ਬੰਦ ਨੇਗੇ, ਉਹ ਨਹੀਂ ਜਿੰਨਾ ਚਿਰ ਇਹ ਖੋਲਦੇ ਉਹਨਾਂ ਚਿਰ ਸੀਵਰੇਜ ਨਹੀਂ ਚੱਲ ਸਕਦਾ। ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਬਸੱਕ ਦੀ ਇਹ Punjab ਸਰਕਾਰ ਚਾਹੇ ਸੈਂਟਰ ਸਰਕਾਰ ਵੀ ਜ਼ੋਰ ਲਾ ਲੇ, ਖੋਲ੍ਹ ਹੀ ਨਹੀਂ ਸਕਦਾਗਾ ਜਿੰਨਾ ਚਿਰ ਜੈਡ ਮਸ਼ੀਨਾਂ ਨਹੀਂ ਆਉਂਦੀਆਂ।
ਨਹੀਂ, ਹੁਣ ਤੁਹਾਨੂੰ ਸੜਕਾਂ ਮਿਲੀਆਂ ਕਿ ਨਹੀਂ ਮਿਲੀਆਂ ਜੀ?
ਕਿਵੇਂ ਕਿਵੇਂ ਜੀ?
ਸੜਕਾਂ ਤੁਹਾਨੂੰ ਮਿਲੀਆਂ ਕਿ ਨਹੀਂ ਨਹੀਂ ਮਿਲੀਆਂ?
ਸੜਕਾਂ ਕਿੱਥੇ ਜੀ? ਸੜਕਾਂ ਤੁਸੀਂ ਦੇਖੀ ਜਾਂਦੇ ਹੋ, ਕਿੱਥੇ ਸੜਕਾਂ? ਤੁਸੀਂ ਆਪ ਦੇਖਿਓ, ਆਪ ਸੌਟ ਮਾਰਿਆ, ਤੁਸੀਂ ਦੇਖੇ ਨੇ ਚਾਰ ਸਵੇਰੇ ਵੀ ਸੜਕਾਂ ਹੈ ਕਿੱਥੇ? ਸੜਕ ਤਾਂ ਇੱਥੇ ਭਾਲੀ ਨਹੀਂ ਆਉਂਦੀ, ਇੱਥੇ ਘੱਟੋ ਘੱਟ ਦੀਵਾ ਲਾ ਕੇ ਸੜਕ ਵੀ ਨਹੀਂ ਭਾਲੀ ਆਉਂਦੀ। ਆਹ ਸੜਕ ਹੈ ਜੀ ਤੁਸੀਂ ਜਿੱਥੇ ਤੁਸੀਂ ਹੁਣ ਆਪਾਂ ਖੜੇ ਹੈਗੇ, ਇਹਨੂੰ ਕਹਿ ਦੋਗੇ ਵੀ ਸੜਕ ਹੈ? ਇਹ ਸ਼ਹੀਦ ਬਨਵਾਰੀ ਰੋਡ ਹੈ, ਇਹ ਸੜਕ ਭਾਲ ਦਿਓ ਕਿੱਥੇ ਹੈਗੀ? ਆ ਜਿਹੜੇ ਤੁਸੀਂ ਹੁਣ ਆਪਾਂ ਜਿੱਥੇ ਖੜੇ ਹੈਗੇ ਇੱਥੇ ਮੰਨ ਕੇ ਚੱਲ ਕਹਿ ਦੂਗਾ ਕੋਈ ਵੀ ਝੋਨਾ ਲਾਇਆ ਕਿ ਕਣਕ ਬੀਜੀ ਆ? ਐਡਾ ਬੁਰਾ ਹਾਲ ਹੈ ਵੀ ਉਹ ਤੁਸੀਂ ਦੇਖੋ ਵੀ ਐ ਕਹਿ ਦੂਗਾ ਵੀ ਝੋਨਾ ਹੈ ਕਿ ਇਹ ਕਣਕ ਹੈਗੀ, ਸੜਕ ਹੈਗੀ, ਕੋਈ ਕਹਿ ਦੂਗਾ ਕੋਈ ਰਾਹ ਹੈਗਾ? ਇਹ ਕਹਿ ਦੂਗਾ ਸੜਕ ਹੈ? ਇਹ ਬਹੁਤ ਵੱਡੀ ਯਾਦਗਾਰੀ ਸੜਕ ਹੈਗੀ ਜਿਹੜੀ ਦੇ ਉੱਤੇ ਤੁਸੀਂ।
ਬਹੁਤ ਤੁਸੀਂ ਅਹ, ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਸਾਡੋ ਤਾਂ ਸਰਕਾਰ ਤੋਂ ਇਹੀ ਮੰਗ ਹੈ ਵੀ ਸਾਨੂੰ ਤਾਂ ਛੋਟੀਆਂ ਛੋਟੀਆਂ ਸਾਡੀਆਂ ਸਹੂਲਤਾਂ ਸੜਕਾਂ ਹੈ, ਜਿਹੜਾ ਗੰਦਾ ਪਾਣੀ ਹੈ ਤੇ ਇਹੀ ਸਾਨੂੰ ਦੇ ਦੇ। ਮੈਨੂੰ ਤਾਂ ਹੋਰ ਉਮੀਦ ਹੈ ਨਹੀਂ ਸੜਕ ਤੋਂ ਵੀ ਸਰਕਾਰ ਤੋਂ ਵੀ ਹੋਰ ਵੱਡਾ ਕੋਈ ਸਾਡਾ ਇਹ ਭਲਾ ਕਰ ਦੂਗੀ। ਸਰਕਾਰ ਤੋਂ ਇਹੀ ਹੈ ਵੀ ਸਾਡਾ ਪਾਣੀ ਦਾ ਹੀ ਮਸਲਾ ਹੱਲ ਕਰ ਦੇ ਬਸ, ਹੋਰ ਤਾਂ ਬੜਾ ਵੱਡਾ ਹੈ ਨਹੀਂ ਮਸਲਾ ਹੱਲ, ਕੱਲਾ ਪਾਣੀ ਦਾ ਕਰਦੇ, ਹੋਰ ਅਸੀਂ ਬਾਹਲੀਆਂ ਵੱਡੀਆਂ ਸਹੂਲਤਾਂ ਤੋਂ ਮੰਨ ਕੇ ਚੱਲ ਕੋਈ ਬਾਹਲਾ ਅਸੀਂ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ ਵੀ ਕਰਦੇ ਨਹੀਂ ਇਹ ਮਸਲਾ ਹੱਲ। ਇਹ ਸਾਡੇ ਸੀਵਰੇਜ ਦਾ ਮਸਲਾ ਹੱਲ ਕਰ ਦੇਣ, ਸਾਡਾ ਸਾਰਾ ਮਸਲਾ ਹੱਲ ਹੋ ਜੂ, ਅਸੀਂ ਇਲਾਜ ਲੂਜ ਤਾਂ ਆਪੇ ਹੀ ਕਰਵਾ ਲਾਂਗੇ। ਜਿਹੜਾ ਸਾਡੇ ਅੱਜ ਲੋਕਾਂ ਦੇ ਘਰਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਬਿਮਾਰ ਪਏ ਨੇ, ਉਹਦਾ ਵੀ ਦਵਾਈਆਂ ਬੂਟੀਆਂ ਦਾ ਅਸੀਂ ਆਪ ਇੰਤਜ਼ਾਮ ਕਰ ਰਹੇ ਹਾਂ, ਇਕੱਲਾ ਸੀਵਰੇਜ ਦੇ ਪਾਣੀ ਦਾ ਇੰਤਜ਼ਾਮ ਕਰ ਦੇਣ, ਸਾਡਾ ਸੜਕਾਂ ਦਾ ਪ੍ਰਬੰਧ ਕਰ ਦੇਣ, ਇੰਨੇ ਹੀ ਅਸੀਂ ਕਹਿੰਦੇ ਆ।
ਚਲੋ ਜੀ, ਆਪਾਂ ਹੋਰ ਵੀ ਇੱਥੇ ਨੁਮਾਇੰਦਗੀ ਹੈ, ਉਹਨਾਂ ਨਾਲ ਗੱਲ ਕਰੀਏ। ਬਾਪੂ ਕੀ ਨਾਮ ਆ ਤੁਹਾਡਾ ਜੀ?
ਬਲਵਿੰਦਰ ਸਿੰਘ ਜੀ।
ਇਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਤੁਹਾਡੇ?
ਅਸੀਂ ਤਾਂ ਕਹਿਣਾ ਚਾਹੁੰਦੇ ਵੀ ਪੰਜ ਸਾਲ ਹੋ ਗਏ ਸਾਡਾ ਰਾਹ ਬੰਦ ਹੋਏ ਨੂੰ ਪੂਰੇ, ਜਿੱਦਣ ਦੀ ਇਹ ਸਰਕਾਰ ਆਈ ਹੈ। ਤਿੰਨ ਵਾਰੀ ਅਸੀਂ ਇਹਨੂੰ ਐਮਐਲਏ ਨੂੰ ਉੱਥੋਂ ਦੀ ਲੰਘਾਤਾ ਪਾਣੀ ਬੀਜ ਦੇ, ਸਾਡੀ ਕੋਈ ਗੱਲ ਨਹੀਂ ਸੁਣੀ। ਜੇ ਨਹੀਂ ਲੰਘਾਇਆ ਤਾਂ ਉਹਨੂੰ ਪੁੱਛ ਲੈਣਾ ਵੀ ਤੂੰ ਲੰਘ ਕੇ ਆਇਆ ਕਿ ਨਹੀਂ ਲੰਘ ਕੇ ਆਇਆ ਇੱਥੋਂ ਦੀ।
ਹੁਣ ਕਰੀਏ ਕੀ? ਸਾਰੇ ਸਾਡੇ ਚੱਕੇ ਮੋਟਰਸਾਈਕਲਾਂ ਦੇ ਗਲ ਗਏ, ਸਾਰੇ ਟਰੈਕਟਰਾਂ ਦੇ ਗਲ ਗਏ, ਨਾ ਅਸੀਂ ਰੋਜ਼ ਧੋ ਸਕਦੇ ਹਾਂ, ਐਡਾ ਮਾੜਾ ਮਿੱਟੀ ਆ ਇਹ। ਹੋਰ ਤਾਂ ਅਸੀਂ ਕੀ ਕਹਿਣਾ ਜੀ, ਜੇ ਸਾਬਣ ਸੜਕ ਬਣ ਜੇ ਸਾਡੀ ਲੰਘਾ ਹੋ ਜੇ। ਹੁਣ ਪਿੰਡਾਂ ਦੇ ਵਿੱਚ ਹੀ ਗੇੜਾ ਗੂੜੇ ਖਾ ਕੇ ਆਉਂਦੇ ਆ।
ਸੜਕ ਤੁਹਾਡੀ ਬਣੀ ਨਹੀਂ ਹੁਣ ਤੱਕ?
ਨਾ, ਬਹੁਤ ਚਿਰ ਹੋ ਗਿਆ ਜੀ ਇਹਨੂੰ, ਮੁੱਦਤਾਂ ਹੀ ਹੋ ਗਈਆਂ। ਇਹਨੂੰ ਹੋ ਗਿਆ ਹੁਣ ਮਤਲਬ ਵੀਹ ਸਾਲ ਬਣੇ ਨੂੰ ਜੀ, ਮੁੜ ਕੇ ਬਣੇ ਹੀ ਨਹੀਂ।
ਠੀਕ ਹੈ। ਸਾਡੇ ਨਾਲ ਹੋਰ ਵੀ ਮੌੜ ਖੁਰਦ ਦੇ ਬੰਦੇ ਆ, ਉਹਨਾਂ ਨੂੰ ਨੁਮਾਇੰਦਗੀਆਂ ਨਾਲ ਗੱਲ ਕਰਦੇ ਆ। ਕੀ ਨਾਮ ਹੈ ਬਾਪੂ ਜੀ ਤੁਹਾਡਾ?
ਤੇਜਾ ਸਿੰਘ ਜੀ।
ਕੀ ਦੇ ਤੁਹਾਨੂੰ ਲੱਗਦਾ ਕਿ ਸਮੱਸਿਆ ਆ ਰਹੀ ਹੈ?
ਬਸ ਅਸੀਂ ਤਾਂ ਜੀ ਆ ਆ ਕੇ ਅੱਕ ਚੁੱਕੇ ਹਾਂ, ਬਸ ਹੁਣ ਉਹਨਾਂ ਚੁੱਪ ਕਰਕੇ ਬੈਠੇ ਹਾਂ, ਕੁਝ ਨਹੀਂ ਬੋਲ ਸਕਦੇ। ਸਾਡਾ ਬਹੁਤ ਬੁਰਾ ਹਾਲ ਹੈ, ਨਾ ਬੱਚਾ ਲੰਘਾ ਨਾ ਆਪ ਲੰਘਾ, ਦੂਜੇ ਪਿੰਡ ਵੀ ਹੋ ਕੇ ਆਉਂਦੇ ਹਾਂ। ਬਹੁਤ ਬੁਰਾ ਹਾਲ ਹੈ ਜੀ, ਹੁਣ ਤਾਂ ਕਹਿਣ ਜੋਗੇ ਹੀ ਨਹੀਂ ਅਸੀਂ, ਕੀ ਕਹੀਏ। ਸਰਕਾਰ ਬਹੁਤ ਮਾੜੀ ਹੈ, ਕੋਈ ਐਮ ਐਲ ਏ ਕੁਛ ਨਹੀਂ ਕਰਦਾ, ਨਾ ਕੋਈ ਇੱਥੇ ਐਮ ਸੀ ਕੁਛ ਕਰਦਾ, ਧੱਕਾ ਨਹੀਂ ਕਰਦਾ। ਠੀਕ ਹੈ ਜੀ, ਧੰਨਵਾਦ।
ਤੁਸੀਂ ਕੀ ਮੰਗ ਕਰਦੇ ਹੋ?
ਤੇ ਆਪੇ ਸੜਕਾਂ ਦੀ ਮੰਗ ਹੋਵੇ, ਸੜਕਾਂ ਬਣ ਜਾਣ, ਨਾਲੇ ਬਣ ਜਾਣ, ਟੋਬੇ ਵਿਹਲੇ ਹੋ ਜਾਣ, ਆਹੀ ਸਾਡੀ ਮੰਗ ਹੈ, ਹੋਰ ਸਾਡੀ ਹੋਰ ਕੋਈ ਮੰਗ ਨਹੀਂ ਜੀ। ਠੀਕ ਹੈ ਜੀ।
ਠੀਕ ਹੈ। ਸਾਡੇ ਨਾਲ ਮੌੜ ਖੁਰਦ ਦੀਆਂ ਭੈਣਾਂ ਵੀ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਪੁੱਛਦੇ ਉਹਨਾਂ ਦੀ ਤਕਲੀਫ ਕੀ ਹੈ, ਉਹ ਭੈਣਾਂ ਨਾਲ ਗੱਲ ਕਰਦੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਬਲਵੀਰ ਕੌਰ ਆ ਜੀ।
ਬਲਬੀਰ, ਤੁਹਾਨੂੰ ਕੀ ਸਮੱਸਿਆ ਆ ਰਹੀ ਹੈ ਮਾਤਾ ਜੀ?
ਸਮੱਸਿਆ ਤਾਂ ਸੁਣਦੀ ਸੀ ਜਾਂਦੀ ਹੈ ਜੀ, ਕਿੰਨਾ ਗੰਦ ਹੈਗਾ ਸਾਡੇ।
ਹੂੰ ਕੀ ਚੀਜ਼ ਦਾ ਗੰਦ ਹੈ ਜੀ?
ਤੇ ਗੰਦ ਹੁਣ ਸੀਵਰੇਜ ਪਾਉਣ ਦਾ ਸਾਨੂੰ ਕੀ ਰੇਜ ਹੈ ਜੀ?
ਹੂੰ
ਤੇ ਸਾਡੇ ਚੁੱਲ੍ਹਿਆਂ ਤੇ ਤਾਂ ਚੁੱਲ੍ਹਿਆਂ ਤੇ ਤਾਂ ਲੈਟਰਿੰਗ ਆ ਰਹੀ ਹੈਗੀ, ਤੁਹਾਨੂੰ ਤਾਂ ਤੁਸੀਂ ਦੇਖ ਕੇ ਫੋਟੋਆਂ ਖਿੱਚੀਆਂ ਨੇ ਜੀ।
ਹੂੰ
ਸਾਨੂੰ ਸਰਕਾਰਾਂ ਦਾ ਇਹਨਾਂ ਦਾ ਗੰਦਗੀਆਂ ਦਾ ਕੀ ਫਾਇਦਾ?
ਇਹ ਤੁਹਾਡੇ ਜਿਹੜਾ ਸੀਵਰੇਜ ਦਾ ਪਾਣੀ ਆਇਆ ਹੈ, ਉਹ ਫਲੈਸ਼ਾਂ ਤੱਕ ਆ ਗਿਆ ਜੀ?
ਹਾਂਜੀ।
ਅੱਛਾ ਜੀ। ਅਧਿਕਾਰੀਆਂ ਨੂੰ ਤੁਸੀਂ ਕਿਹਾ ਨਹੀਂ ਕਿਸੇ ਨੂੰ?
ਬਥੇਰੇ ਪਿੱਟਦੇ ਆ ਸਰਕਾਰ ਨੂੰ, ਉਦੋਂ ਦੀ ਪਿੱਟੀ ਜਾਂਦੇ ਜਿੱਦਾਂ ਦੀ ਉੱਠੀ ਆ
ਹੂੰ
ਉਦੋਂ ਦੀ ਰੋਨੇ ਹੈਗੇ। ਸੋ ਗੰਦੀਆਂ ਸਰਕਾਰਾਂ ਸੁਣਦੀਆਂ ਹੀ ਨੀ।
ਕੀ ਕਹਿਣਾ ਚਾਹੋਗੇ, ਕੀ ਮੰਗ ਕਰੋਗੇ ਤੁਸੀਂ?
ਮੰਗ ਕੀ ਸਾਡੀ ਤਾਂ ਪਾਣੀ ਦਾ ਹੱਲ ਹੋਣਾ ਚਾਹੀਦਾ, ਸੜਕਾਂ ਬਣਨੀਆਂ ਚਾਹੀਦੀਆਂ, ਨਾਲੀਆਂ ਬਣਨੀਆਂ ਚਾਹੀਦੀਆਂ। ਸਾਡੀ ਤਾਂ ਸਾਨੂੰ ਤਾਂ ਸੀਵਰੇਜਾਂ ਦੀ ਲੋੜ ਨਹੀਂ। ਜਿੱਦਾਂ ਦਾ ਸੀਵਰੇਜ ਪਿਆ ਉਦੋਂ ਦਾ ਸਾਡੇ ਪਿੰਡ ਦੇ ਵਿੱਚ ਗੰਦ ਹੈਗਾ, ਬਿਮਾਰੀਆਂ ਨੇ। ਸਾਨੂੰ ਤਾਂ ਰ- ਨਾਲੀਆਂ ਚਾਹੀਦੀਆਂ ਸਾਈਡਾਂ ਤੇ।
ਸਾਡੇ ਨਾਲ ਹੋਰ ਵੀ ਭੈਣਾਂ ਖੜੀਆਂ, ਉਹਨਾਂ ਨਾਲ ਗੱਲ ਕਰਦੇ ਆ। ਕੀ ਨਾਮ ਬੇਟਾ ਤੇਰਾ?
ਚਰਨਜੀਤ ਕੌਰ ਜੀ।
ਉਧਰ ਚੱਕੋ। ਕੀ ਦੇਖਣਾ ਚਾਹੁੰਦੇ ਹੋ ਦੱਸੋ।
ਕਿਵੇਂ ਸਰ ਵੀ ਹੈ ਨਾ ਕਿੰਨੀ ਗੰਦਗੀ ਫੈਲੀ ਪਈ ਹੈ ਸਾਰੇ ਕਿਤੇ, ਰਿਸ਼ ਰਿਸ਼ਤੇਦਾਰਾਂ ਨੂੰ ਬੁਲਾਉਣ ਜੋਗਰੇ ਵੀ ਨਹੀਂ, ਸਾਰੀਆਂ ਫਲੱਸ਼ਾਂ ਭਰੀਆਂ ਪਈਆਂ ਜੀ। ਅਤੇ ਜੀ ਇੰਨਾ ਡੇਂਗੂ ਫੈਲ ਰਿਹਾ ਪਿਆ ਜੀ, ਇੰਨੀ ਬਿਮਾਰੀ ਫੈਲਦੀ ਹੈ ਜੀ। ਅਤੇ ਸਰ ਬਸ ਇਹੀ ਮੰਗ ਹੈ ਜੀ, ਬਸ ਸੜਕਾਂ ਬਣ ਜਾਣੀ, ਵਧੀਆ ਡੱਗ ਬਣ ਜਾਣੀ ਅਤੇ ਨਾਲੀਆਂ ਸਾਈਡ 'ਤੇ ਕਰਵਾਉਣੇ ਆ ਜੀ।
ਅੱਛਾ, ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ ਸਰ। ਆਹੀ ਸਰ ਵੀ ਹੈ ਨਾ ਵੀ ਸੜਕਾਂ ਵਧੀਆ ਬਣ ਜਾਣੀ ਅਤੇ ਸਾਰੇ ਕਿਤੇ ਸਾਫ਼ ਸਫਾਈ ਰਹੇ ਜੀ। ਹਾਂਜੀ।
ਫਲੈਸ਼ਾਂ ਦਾ ਪਾਣੀ ਤੁਹਾਡੇ ਘਰਾਂ ਤੱਕ ਆਉਂਦਾ?
ਹਾਂਜੀ, ਉਹ ਪੂਰਾ ਉੱਪਰ ਤੱਕ ਉੱਪਰ ਤੱਕ ਵੀ ਪੂਰੀ ਫੈਲ ਜਾਂਦਾ ਬਸ ਸਰ।
ਹੂੰ। ਸਾਡੇ ਨਾਲ ਮੌੜ ਖੁਰਦ ਦੀਆਂ ਹੋਰ ਵੀ ਖੜ ਭੈਣਾਂ ਖੜੀਆਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਕੀ ਨਾਮ ਹੈ ਜੀ ਤੁਹਾਡਾ?
ਮੈਂ ਤਾਂ ਨੀ ਬੋਲ, ਮੈਂ ਪਰਮਜੀਤ ਜੀ।
ਪਰਮਜੀਤ।
ਹਾਂਜੀ।
ਤੁਹਾਨੂੰ ਕੀ ਸਮੱਸਿਆ ਜੀ?
ਮੈਥੋਂ ਤਾਂ ਨਹੀਂ ਬੋਲਿਆ ਜਾਂਦਾ ਜੀ।
ਹੈਂ?
ਸਾਨੂੰ ਤਾਂ ਕੀ ਸਮੱਸਿਆ ਜੀ ਆਹੀ ਹੈ, ਜਿਹੜਾ ਪਾਣੀ ਗੰਦਾ ਖੜਾ ਘਰਾਂ 'ਚ ਜੀ।
ਕਿਹੜਾ ਹੈਗਾ?
ਹਾਂ, ਇਹੀ ਪਾਣੀ ਦੀ ਸਮੱਸਿਆ ਸਾਨੂੰ, ਇਹੀ ਲੋਟ ਹੋਇਆ ਜਾਵੇ। ਸਾਰੇ ਘਰ ਘਰ ਬਿਮਾਰ ਪਏ ਆ ਜੀ, ਆ ਉਛਲਿਆ ਪਿਆ, ਤੁਸੀਂ ਦੇਖ ਲਓ ਸਾਹਮਣੇ, ਤੇ ਘਰ ਘਰ ਵੜ ਕੇ ਦੇਖੋ ਤੁਸੀਂ ਕੀ ਬੁਰਾ ਹਾਲ ਹੋਇਆ ਪਿਆ ਜੀ।
ਕੀ ਚੀਜ਼ ਦੇ ਨਾਲ ਬਿਮਾਰ ਹੋਏ ਹੋਏ ਆ?
ਇਹ ਬਿਮਾਰ ਇਸੇ ਗੰਦੇ ਪਾਣੀ ਨਾਲ ਹੋਇਆ ਜੀ, ਜਿਹੜਾ ਗੰਦਾ ਪਾਣੀ ਘਰਾਂ 'ਚ ਵੜੀ ਜਾਂਦਾ ਹੈ।
ਅੱਛਾ,
ਘਰਾਂ 'ਚ ਡੇਂਗੂ ਹੋ ਗਿਆ, ਬੱਚੇ ਪਏ ਆ, ਬੁੜੀਆਂ ਪਈਆਂ, ਬੁਰੀ ਬਿਮਾਰੀ ਆਈ ਪਈ ਹੈ। ਆ ਗੰਦੇ ਪਾਣੀ ਨਾਲ ਦੇਖਿਆ ਜਾਵੇ ਸਾਡਾ ਹਾਲਤ ਕੀ ਹੋਈ ਪਈ ਹੈ, ਗਲੀ 'ਚ ਦੇਖੀ ਜਾਵੇ, ਘਰਾਂ 'ਚ ਦੇਖੀ ਜਾਵੇ, ਬਹੁਤ ਸਮੱਸਿਆ ਗੰਦੀ ਹੈ ਜੀ। ਇਹੀ ਸਾਡਾ ਹੱਲ ਹੋ ਜਾਏ ਪਾਣੀ ਦਾ ਤੇ ਸਾਡੀਆਂ ਗਲੀਆਂ ਸਾਫ਼ ਹੋ ਜਾਣ, ਹੋਰ ਅਸੀਂ ਕੋਈ ਮੰਗ ਨਹੀਂ ਸਾਡੀ।
ਸਾਡੀ ਸਰਕਾਰ ਤੋਂ ਹੋਰ ਹੋਰ ਕੀ ਮੰਗ ਕਰਨਾ ਚਾਹੁੰਦੇ ਹੋ?
ਹੋਰ ਤਾਂ ਬਸ ਜੀ ਇਹੀ ਮੰਗ ਹੈ, ਸਾਡਾ ਆਪਦਾ ਘਰਾਂ ਦਾ ਲੋਟ ਹੋ ਜੇ ਤੇ ਆ ਸਾਡੀ ਗਲੀਆਂ ਸਾਫ਼ ਹੋ ਜਾਣ, ਬਸ ਸਾਡੀ ਹੋਰ ਕੀ ਮੰਗ ਆ, ਬਸ ਇਹੀ ਮੰਗ ਆ ਸਾਡੀ, ਇਹੀ ਨਹੀਂ ਲੋਟ ਕਰਦੇ, ਹੋਰ ਤਾਂ ਸਾਨੂੰ ਮੰਗ ਕੀ ਦੇਣਗੇ। ਸਾਡੀਆਂ ਗਲੀਆਂ ਹੀ ਸਾਫ਼ ਕਰ ਦੇਣ, ਸੀਵਰੇਜ ਚਾਲੂ ਕਰ ਦੇਣ, ਸੀਵਰੇਜ ਹੀ ਨਹੀਂ ਚਾਲੂ ਹੁੰਦੇ ਜੀ।
ਤੁਸੀਂ ਅਧਿਕਾਰੀਆਂ ਨੂੰ ਮਿਲੇ ਨਹੀਂ ਕਿਤੇ?
ਕਿਹਨੂੰ ਜੀ?
ਅਧਿਕਾਰੀਆਂ ਨੂੰ ਕਿਹਾ ਨਹੀਂ ਤੁਸੀਂ?
ਕਿਹਾ ਬਥੇਰੇ ਵਾਰੀ ਜੀ, ਬਹੁਤ ਵਾਰੀ ਕਹਿਤਾ, ਧਰਨੇ ਵੀ ਲਾ ਲਏ, ਬਹੁਤ ਕੁਛ, ਸਾਡੀ ਗੱਲ ਨਹੀਂ ਸੁਣਦਾ ਜੀ ਕੋਈ। ਘਰੇ ਦੇਖ ਕੇ ਵਾਪਸ ਵਗ ਜਾਂਦਾ, ਕੋਈ ਪਾਣੀ ਦਾ ਹੱਲ ਨਹੀਂ, ਕੋਈ ਸਾਡਾ ਹੱਲ ਨਹੀਂ ਹੁੰਦਾ ਜੀ।
ਠੀਕ ਹੈ।